ਮਾਤਾ, ਆਪਣਾ ਦਿਮਾਗ ਘੱਟ ਹੀ ਚਲਾਇਆ ਕਰ, ਬਹੁਤੀਆਂ ਸਲਾਹਾਂ ਨਾ ਦਿਆ ਕਰੋ ਮੈਨੂੰ।
ਅੱਛਾ, ਅਸੀਂ ਆਪਣਾ ਦਿਮਾਗ ਘੱਟ ਚਲਾਈ ਜਾਈਏ ਤੇ ਤੇਰੀਆਂ ਮੰਨੀ ਜਾਈਏ ਹਨਾ? ਜੋ ਤੂੰ ਕਵੇਂ ਉਹ ਮੰਨ ਲਈਏ। ਕਦੀ ਤੂੰ ਕੁੜੀ ਦਾ ਨਾਂ ਲਾ ਦਿੰਨੀ ਆ, ਕਦੀ ਤੂੰ ਕੁਝ ਕਰਦੀ ਆ। ਬਾਕੀ ਰਹੀ ਪੈਸਿਆਂ ਦੀ ਗੱਲ, ਕੋਈ ਗੱਲ ਨਹੀਂ, ਤੈਨੂੰ ਵੀਹ ਲੱਖ ਰੁਪਏ ਮਿਲ ਜਾਊਗਾ।
ਇਹ ਤੇ ਕੋਈ ਗੱਲ ਨਹੀਂ, ਹੁਣ ਕੋਰਟ ਹੀ ਦੱਸੂਗਾ ਵੀਹ ਮਿਲਣਾ ਕਿ ਪੱਚੀ ਮਿਲਣਾ ਵਾ।
ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਮੈਂ ਤਾਂ ਤੁਹਾਨੂੰ ਸਮਝਾਉਣ ਡਈ ਆ।
ਉਹ ਨਹੀਂ ਮੰਮੀ, ਜਿਹੜੀ ਗੱਲ ਤੁਸੀਂ ਕਹਿਤੀ ਹੈ ਨਾ, ਕੋਈ ਗੱਲ ਨਹੀਂ, ਹੁਣ ਉਦਾਂ ਹੀ ਹੋਊਗਾ। ਮੈਂ ਚੱਲ ਜਾਂਦੀ ਹਾਂ।
ਇੱਥੇ ਕੀ ਰੋਈ ਜਾਂਦੇ ਆ? ਇਹ ਨਾ ਸੋਚਿਓ ਕਿ ਮੈਂ ਤੁਹਾਡੇ ਤੇ ਤਰਸ ਖਾ ਲੂੰਗੀ। ਚੁੱਪ ਕਰਕੇ ਨਾ ਤੁਰਦੇ ਬਣੋ।
ਭੈਣ, ਜਿੱਥੇ ਤੱਕ ਮੈਨੂੰ ਲੱਗਦਾ ਹੋਣਾ, ਸੰਦੀਪ ਇਹ ਕੰਮ ਕਰ ਨਹੀਂ ਸਕਦੀ। ਤੁਸੀਂ ਭਾਵੇਂ ਜਿੰਨਾ ਮਰਜ਼ੀ ਮੈਨੂੰ ਕਹੀ ਜਾਣ ਦੇ।
ਦਲਜੀਤ, ਤੂੰ ਇੰਨਾ ਯਕੀਨ ਨਾ ਕਰ ਉੱਤੇ, ਤੂੰ ਪਛਤਾਉਣਾ ਹੀ ਓ। ਮੈਨੂੰ ਤੇ ਪੱਕਾ ਯਕੀਨ ਵਾ ਵੀ ਸੰਦੀਪ ਨੇ ਮੇਰੇ ਬੈਗ ਵਿੱਚ ਪਾਇਆ ਸੀ। ਨਾਲੇ ਮੈਨੂੰ ਕੀ ਲੋੜ ਆ ਇਹ ਕੰਮ ਕਰਨ ਦੀ? ਤੈਨੂੰ ਚੰਗਾ ਭਲਾ ਪਤਾ ਵਾ ਵੀ ਮੈਂ ਆਪਣੇ ਘਰ ਕਿੰਨੀ ਸੌਖੀ ਆ, ਕੀ ਨਹੀਂ ਹੈਗਾ ਮੇਰੇ ਘਰ, ਤੇ ਮੈਂ ਇਹ ਸੋਨਾ ਹੀ ਖੜਨਾ ਸੀਗਾ? ਤੇ ਨਾਲੇ ਅੱਗੇ ਵੀ ਤੇ ਮੈਂ ਆਉਂਦੀ ਆ, ਸਾਰੀਆਂ ਚੀਜ਼ਾਂ ਮੇਰੇ ਕੋਲ ਹੀ ਰਹਿੰਦੀਆਂ ਨਾ। ਅੱਗੇ ਕਿੰਨੀਆਂ ਕੁ ਚੋਰੀਆਂ ਕੀਤੀਆਂ ਵਾ ਮੈਂ।
ਉਹ ਭੈਣ, ਮੈਂ ਤਾਂ ਕਹਿਣ ਡਿਆ ਵੀ ਤੁਹਾਡਾ ਨਾਂ ਨਹੀਂ ਲਾਉਣ ਡਿਆ। ਮੈਂ ਵੀ ਇਹੋ ਸੋਚਣ ਡਿਆ ਸੀ, ਸੰਦੀਪ ਪਤਾ ਕੀ ਆ, ਆਪਣੇ ਕਮਰੇ ਚੋਂ ਬਾਹਰ ਤੇ ਆਉਂਦੀ ਹੀ ਨਹੀਂ ਆ। ਹੁਣ ਤੇ ਮੈਂ ਉਧਰ ਗਈ ਵੀ ਨਹੀਂ ਆ। ਭੈਣ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਇਹ ਕੀ ਚੱਕਰ ਬਣ ਗਿਆ ਸਾਡੇ ਨਾਲ।
ਦਲਜੀਤ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਹੈਗੀ। ਮੈਂ ਤੇ ਆਪ ਸ਼ਰਮ 'ਚ ਮਰਨ ਡਈ ਆ ਵੀ ਤੁਸੀਂ ਤੇ ਇਹੋ ਸੋਚਣਾ ਵਾ ਨਾ ਵੀ ਸ਼ਾਇਦ ਇਹਨੇ ਹੀ ਇਹ ਕੰਮ ਕੀਤਾ ਵਾ, ਪਰ ਮੈਂ ਤੈਨੂੰ ਬਾਰ-ਬਾਰ ਆਨੀ ਆ ਵੀ ਮੈਂ ਇਹ ਕੰਮ ਨਹੀਂ ਕੀਤਾ ਹੈਗਾ।
ਉਹ ਭੈਣ, ਮੈਨੂੰ ਵੀ ਪਤਾ ਵਾ, ਪਹਿਲਾਂ ਵੀ ਸਭ ਕੁਝ ਤੁਹਾਡੇ ਕੋਲ ਹੀ ਨਹੀਂ। ਤੁਹਾਡਾ ਨਾਂ ਲਾਉਣਾ ਹੁੰਦਾ, ਮੈਂ ਉਦੋਂ ਹੀ ਕਹਿ ਦੇਣਾ ਤੁਹਾਨੂੰ, ਤੁਹਾਡੇ ਬੈਗ ਚੋਂ ਨਿਕਲਿਆ ਸੀ।
ਪਰ ਉਹਦੀਆਂ ਨਜ਼ਰਾਂ 'ਚ ਤੇ ਮੈਂ ਬੁਰੀ ਬਣ ਗਈ ਨਾ।
ਉਹ ਕੋਈ ਗੱਲ ਨਹੀਂ, ਉਹ ਕਿੰਨੀ ਕੁ ਚੰਗੀ ਆ ਫਿਰ ਜੇ ਇਹੋ ਗੱਲ ਤੇ ਆਉਣਾ ਵਾ ਤੇ। ਸਾਨੂੰ ਵੀ ਪਤਾ ਵਾ ਕਿ ਕਿੰਨੀ ਕੁ ਚੰਗੀ ਆ ਤੇ ਕਿੰਨੇ ਚੰਗੇ ਕੰਮ ਕਰਨ ਦੀ ਉਹ। ਬਾਕੀ ਰਹੀ ਗੱਲ ਉਹਦੀ, ਕੋਈ ਗੱਲ ਨਹੀਂ, ਉਹਦੇ ਨਾਲ ਮੈਂ ਕਦੀ ਗੱਲ ਕਰ ਲੈਂਦਾ ਵਾ, ਭਲਾ ਉਹ ਕੀ ਕਹਿੰਦੀ ਆ।
ਉਹਨੇ ਕੀ ਕਹਿਣਾ ਵਾ ਦਲਜੀਤ, ਜੇ ਉਹਨੇ ਅੱਗੇ ਨਹੀਂ ਨਾ ਵਾਰੇ ਆਉਣ ਦਿੱਤਾ ਤੇ ਆਉਣ ਉਹਨੇ ਹੁਣ ਵੀ ਨਹੀਂ ਦੇਣਾ ਹੈਗਾ। ਤੈਨੂੰ ਪਤਾ ਹੀ ਆ ਚੰਗਾ ਭਲਾ ਉਹਦਾ।
ਇੱਕ ਵਾਰੀ ਗੱਲ ਤੇ ਕਰਾਂ ਵੀ ਕਹਿੰਦੀ ਕੀ ਆ।
ਵੇਖ ਲਾ ਗੱਲ ਕਰਕੇ, ਜਿਹੜੀ ਉਹਨੇ ਸੱਚਾਈ ਦੱਸ ਦੇਣੀ ਆ।
ਸੰਦੀਪ, ਉਰੇ ਆ, ਮੇਰੀ ਗੱਲ ਸੁਣ ਜਰਾ ਕਣ ਕੇ।
ਦੱਸੋ ਮੰਮੀ।
ਸੰਦੀਪ, ਮੈਂ ਆਵਾਜ਼ ਤੈਨੂੰ ਤਾਂ ਮਾਰੀ ਆ, ਜਿਹੜੀ ਸੋਨੇ ਦੀ ਗੱਲ ਵਾ ਨਾ, ਉਹ ਹੁਣ ਛੱਡ ਦੋ। ਹੁਣ ਤੁਹਾਨੂੰ ਲੱਭ ਗਿਆ ਵਾ ਨਾ, ਤੇ ਤੁਸੀਂ ਕੱਲ ਦੇ ਮੂੰਹ ਵੱਟੀ ਫਿਰਨ ਡਈਆਂ ਜੇ। ਕਿਹੜੀ ਗੱਲੋਂ ਵੱਟਿਆ ਵਾ ਤੁਸੀਂ?
ਮੰਮੀ, ਏਦਾਂ ਕਿੱਦਾਂ ਮੈਂ ਗੱਲ ਭੁੱਲ ਜਾਂ? ਮੇਰੀ ਚੀਜ਼ ਗਵਾਚੀ ਆ। ਜੇ ਇਹੋ ਕਿਤੇ ਮੇਰੇ ਕੋਲ ਗਵਾਚੀ ਹੁੰਦੀ ਨਾ, ਤੁਸੀਂ ਸਭ ਤੋਂ ਪਹਿਲਾਂ ਮੇਰੇ ਭਰਾ ਨੂੰ ਬੁਲਾਉਣਾ ਸੀ, ਰਿਸ਼ਤੇਦਾਰਾਂ ਨੂੰ ਸੱਦਣਾ ਸੀ ਕਿ ਸਾਡੀ ਨੂੰਹ ਨੇ ਚੋਰੀ ਕੀਤੀ ਆ। ਅੱਜ ਆਪਣੀ ਕੁੜੀ ਦੀ ਗੱਲ ਆਈ ਆ ਤੇ ਕਹਿਣ ਡੇ ਆ ਭੁੱਲ ਜਾਓ ਗੱਲ। ਮੈਂ ਤਾਂ ਨਹੀਂ ਭੁੱਲ ਸਕਦੀ।
ਨੀ ਕੁੜੀਏ, ਆ ਜਿਹੜੀ ਗੱਲ ਵਾ ਨਾ, ਇਹ ਛੱਡ ਦੇ। ਅੱਗੇ ਬਦਨਾਮੀ ਬਥੇਰੀ ਕਰਵਾਤੀ ਆ। ਇਹ ਤੋਂ ਇਲਾਵਾ ਤੈਨੂੰ ਕੰਮ ਹੈ ਨਹੀਂ ਕੋਈ ਵੀ?
ਬਥੇਰੀ ਕਰਵਾਤੀ ਆ ਤੂੰ ਹੁਣ।
ਮੰਮੀ ਮੈਂ ਕਾਹਦੀ ਬਦਨਾਮੀ ਕਰਵਾਈ ਆ? ਬਦਨਾਮੀ ਤੇ ਤੁਹਾਡੀ ਕੁੜੀ ਕਰਵਾਉਣ ਡਈ ਆ। ਆਪਣੇ ਘਰ ਹੀ ਚੋਰੀ ਕਰਕੇ ਤੇ ਨਾ ਮੇਰਾ ਲਾਉਣ ਡੇ ਸੀ।
ਕੁੜੀ ਨੇ ਕੁੜੀ ਨੇ ਨਹੀਂ ਸੋਨਾ ਕੱਢਿਆ, ਇਹ ਤੁਹਾਡੀਆਂ ਆਪਣੀਆਂ ਹੇਰੀਆਂ ਫੇਰੀਆਂ ਹੋਈਆਂ ਨੇ।
ਮੰਮੀ, ਮੈਨੂੰ ਕੀ ਲੋੜ ਹੀ ਆਪਣਾ ਸੋਨਾ ਲੁਕਾਉਣ ਦੀ?
ਲੁਕਾਉਂਦੀ ਤੁਹਾਨੂੰ ਇਹ ਹੀ ਹੋ ਵੀ ਕੁੜੀ ਕੋ ਰਹਿੰਦੀ ਆ ਇੱਥੇ, ਕੁੜੀ ਨੂੰ ਤੁਸੀਂ ਕੱਢਣਾ ਚਾਹੁੰਦੇ ਹੋ ਇੱਥੋਂ।
ਜੇ ਮੰਮੀ ਮੈਂ ਕੁੜੀ ਦਾ ਚੋਰੀ ਕੀਤਾ ਹੁੰਦਾ ਨਾ ਸੋਨਾ, ਤਾਂ ਵੀ ਤੁਸੀਂ ਕਹਿੰਦੇ ਚੰਗੇ ਲੱਗਦੇ।
ਤੇ ਜਿਹੜੇ ਸਾਡੇ ਪਰਿਵਾਰ ਨੂੰ ਤੂੰ ਆਪਣਾ ਪਰਿਵਾਰ ਨਹੀਂ ਸਮਝਦੀ ਤੇ ਤੂੰ ਇੱਥੇ ਕੀ ਕਰਨੀ ਆ?
ਆਪਣਾ ਹੀ ਲੁਕਾ ਕੇ ਮੈਂ ਡੈ ਪੈਣਾ। ਮੰਮੀ, ਇਹਦੇ ਪਿੱਛੇ ਵੀ ਕੋਈ ਕਾਰਨ ਵਾ। ਜੇ ਤੁਸੀਂ ਸੁਣਨਾ ਵਾ ਨਾ ਤੇ ਸੁਣੋ ਫਿਰ। ਮੈਂ ਚਾਹੁੰਦੀ ਆ ਤਲਾਕ, ਤੇ ਤਲਾਕ ਮੈਂ ਏਡੀ ਛੇਤੀ ਨਹੀਂ ਲੈਣਾ ਹੈਗਾ। ਘੱਟੋ ਘੱਟ ਨਾ ਪੰਜੀ ਲੱਖ ਰੁਪਈਆ ਲੈ ਕੇ ਫੇਰ ਹੀ ਜਾਊਂਗੀ। ਤੁਹਾਡੀ ਖਲਾਸੀ ਫੇਰ ਹੀ ਹੋਣੀ ਆ। ਮਾਤਾ, ਆਪਣਾ ਦਿਮਾਗ ਘੱਟ ਹੀ ਚਲਾਇਆ ਕਰ, ਬਹੁਤੀਆਂ ਸਲਾਹਾਂ ਨਾ ਦਿਆ ਕਰੋ ਮੈਨੂੰ।
ਅੱਛਾ, ਅਸੀਂ ਆਪਣਾ ਦਿਮਾਗ ਘੱਟ ਚਲਾਈ ਜਾਈਏ ਤੇ ਤੇਰੀਆਂ ਮੰਨੀ ਜਾਈਏ ਹਨਾ? ਜੋ ਤੂੰ ਕਵੇਂ ਉਹ ਮੰਨ ਲਈਏ। ਕਦੀ ਤੂੰ ਕੁੜੀ ਦਾ ਨਾਂ ਲਾ ਦਿੰਨੀ ਆ, ਕਦੀ ਤੂੰ ਕੁਝ ਕਰਦੀ ਆ। ਬਾਕੀ ਰਹੀ ਪੈਸਿਆਂ ਦੀ ਗੱਲ, ਕੋਈ ਗੱਲ ਨਹੀਂ, ਤੈਨੂੰ ਵੀਹ ਲੱਖ ਰੁਪਏ ਮਿਲ ਜਾਊਗਾ।
ਇਹ ਤੇ ਕੋਈ ਗੱਲ ਨਹੀਂ, ਹੁਣ ਕੋਰਟ ਹੀ ਦੱਸੂਗਾ ਵੀਹ ਮਿਲਣਾ ਕਿ ਪੱਚੀ ਮਿਲਣਾ ਵਾ। ਇੱਕ ਗੱਲ ਹੋਰ, ਪੈਸੇ ਤੇ ਮੈਂ ਜਿਹੜੇ ਖੜਨੇ ਖੜਨੇ ਆ, ਇਹ ਨਾ ਹੋਵੇ ਮੈਨੂੰ ਪੈਲੀ 'ਚ ਵੀ ਹਿੱਸਾ ਖੜਨਾ ਪਵੇ। ਉਹਨੂੰ ਸਮਝਾ ਲਓ, ਚੁੱਪ ਕਰਕੇ ਨਾ ਆਪਣੇ ਪਿੰਡ ਚਲ ਜਿਓ।
ਤੇਰੇ ਤੋਂ ਪਹਿਲਾਂ ਨਾ ਕੁੜੀ ਹੱਕਦਾਰ ਹੀ ਇੱਥੇ, ਕੁੜੀ ਦਾ ਵੀ ਘਰ ਵਾ, ਉਹ ਕੋਈ ਲਾਂਭੋ ਨਹੀਂ ਆਈ ਕਿਤੋਂ, ਉਹਨੇ ਵੀ ਇੱਥੇ ਰਹਿਣਾ।
ਨਾਲੇ ਭੈਣ ਨੇ ਨਾ ਕਿਤੇ ਨਹੀਂ ਜਾਣਾ, ਠੀਕ ਹੈ ਨਾ? ਭੈਣ ਨੇ ਇੱਥੇ ਰਹਿਣਾ ਵਾ। ਜੇ ਆਹ ਗੱਲ ਵਾ ਤੇ
ਹੱਕ ਉਹਦਾ ਪਹਿਲਾਂ ਹੀ, ਹੁਣ ਨਹੀਂ ਹੱਕ ਹੈਗਾ ਕੋਈ ਵੀ।
ਜਿੰਨਾ ਤੇਰਾ ਹੱਕ ਬਣਦਾ ਓਨਾ ਉਹਦਾ ਵੀ ਬਣਦਾ ਵਾ।
ਮੰਮੀ, ਓਦਾਂ ਭਾਵੇਂ ਮੈਂ ਇੱਥੋਂ ਚਲੀ ਜਾਂਦੀ, ਪਰ ਜਿਹੜੀਆਂ ਸਕੀਮਾਂ ਤੇ ਤੂੰ ਬੈਠੀ ਆ ਨਾ, ਹੁਣ ਨਹੀਂ ਮੈਂ ਇੱਥੋਂ ਜਾਂਦੀ। ਤੇਰੀਆਂ ਸਕੀਮਾਂ ਨਹੀਂ ਮੈਂ ਕਾਮਯਾਬ ਹੋਣ ਦਿੰਦੀ।
ਭੈਣ ਬਹਿ ਜਾ, ਇੱਧਰ ਆ ਜਾਓ।
ਨਹੀਂ, ਤੁਹਾਨੂੰ ਕਿਹਨੇ ਕਿਹਾ ਕਿ ਮੇਰੇ ਲਾਗੇ ਬਹੋ? ਉਹ ਕੁਰਸੀ ਪਈ ਆ ਨਾ, ਇੱਥੇ ਲੈ ਕੇ ਤੇ ਬਹਿ ਜਾਓ।
ਉਹ ਤੇਰੇ ਲਾਗੇ ਮੈਂ ਬਹਿਣਾ ਵੀ ਨਹੀਂ ਚਾਹੁੰਦਾ, ਠੀਕ ਹੈ ਨਾ? ਜਿੱਦਾਂ ਤੇਰੇ ਕੰਮ ਆ।
ਤੇ ਫਿਰ ਉੱਠ ਜਾਓ। ਕਿੱਡੀ ਛੇਤੀ ਢੁੱਕ ਢੁੱਕ ਕੇ ਬਹਿਣ ਡੇ ਆ।
ਨਹੀਂ, ਲਾਗੇ ਤੂੰ ਉਹਨੂੰ ਬਹਿਣ ਨਹੀਂ ਦਿੰਦੀ ਤੇ ਹਿੱਸਾ ਕਾਹਦਾ ਮੰਗਣ ਡਈ ਆ? ਉਹ ਕਿਹੜੇ ਹੱਕ ਦਾ ਮੰਗਣ ਡਈ ਆ?
ਸਾਡੇ ਘਰ ਦੇ ਮਾਮਲੇ 'ਚ ਨਾ ਬੋਲਿਆ ਕਰੋ, ਤੁਹਾਡਾ ਬੋਲਣਾ ਜ਼ਰੂਰੀ ਨਹੀਂ ਹੁੰਦਾ।
ਜੇ ਸੱਚੀਆਂ ਸੁਣਾਉਂਦੀ ਨਾ, ਫਿਰ ਵੇਖ ਕਿੱਦਾਂ ਜਾਂਦੀ ਏ।
ਤਾਂ ਹੀ ਤੇ ਮੈਨੂੰ ਇੱਥੋਂ ਕੱਢਣ ਡਈ ਆ ਵੀ ਇਹੋ ਹੀ ਸੁਣਾਉਂਦੀ ਆ, ਇਹਨੂੰ ਤੇ ਕੱਢਾਂ ਇੱਥੋਂ।
ਉਹ ਕੋਈ ਗੱਲ ਨਹੀਂ ਭੈਣ, ਤੂੰ ਇੱਥੇ ਰਹਿਣਾ, ਠੀਕ ਹੈ ਨਾ? ਮੈਂ ਵੀ ਠੋਕ ਕੇ ਜਵਾਬ ਦਿੱਤਾ ਸੀ ਉਹਨੂੰ।
ਉਹ ਤੇ ਮੈਨੂੰ ਤਾਂ ਨਾ ਟੈਨਸ਼ਨਾਂ ਹੀ ਖਾ ਗਈਆਂ ਘਰ ਦੀਆਂ। ਮੈਨੂੰ ਇਹ ਨਹੀਂ ਸਮਝ ਚੱਲੀ ਕਿ ਇਹਦੇ ਪਰਸ 'ਚ ਆ ਕਿਸ ਤਰ੍ਹਾਂ ਗਿਆ ਉਹ। ਇਹਦੀ ਆਪ ਹੇਰਾ ਫੇਰੀ ਕੀਤੀ ਆ, ਸਾਰੇ ਕੰਮ ਇਹਨੇ ਆਪ ਕਰਕੇ ਇਹਨੂੰ ਕੱਢਣ ਦੀ ਮਾਰੀ ਨੇ ਇਹਨੇ ਕੀਤਾ ਵਾ ਆਹ ਕੰਮ ਇਹਨੇ।
ਇਹ ਵੀ ਗੱਲ ਹੋ ਸਕਦੀ ਹੈ ਤੁਹਾਨੂੰ ਕੱਢਣਾ ਹੋਵੇ, ਜਿਹੜਾ ਇਹੋ ਹੀ ਗੱਲ ਕਹਿਣ ਦੀ ਬਾਰ-ਬਾਰ।
ਦਲਜੀਤ, ਉਹਦੀਆਂ ਗੱਲਾਂ ਤੋਂ ਨਹੀਂ ਪਤਾ ਲੱਗਣ ਡਿਆ ਵੀ ਇਹ ਕੰਮ ਉਹਨੇ ਹੀ ਕੀਤਾ ਵਾ?
ਇਹ ਪਤਾ ਨਹੀਂ ਕਿੱਥੇ ਆ, ਇਹਨਾਂ ਨੂੰ ਪੁੱਛਦੀ ਆ ਭਲਾ ਵੀ ਭੈਣ ਦਾ ਫੋਨ ਆਇਆ ਵਾ ਕਿ ਨਹੀਂ ਆਇਆ।
ਤੁਸੀਂ ਇੱਥੇ ਬੈਠੇ ਫੋਨ ਵੇਖੀ ਜਾਣ ਡੇ ਜੇ, ਉਧਰੋਂ ਉਹਦਾ ਵੀ ਕੋਈ ਫੋਨ ਆਇਆ ਵਾ ਭੈਣ ਦਾ ਕਿ ਨਹੀਂ?
ਕੋਈ ਗੱਲ ਨਹੀਂ, ਕਰ ਦਊਗੀ ਉਹ ਵਿਚਾਰੀ, ਉਹਨਾਂ ਨਾਲ ਸਲਾਹ ਸਲੂਹ ਕਰਕੇ ਫੇਰ ਹੀ ਫੋਨ ਕਰੂਗੀ। ਕੱਲ੍ਹ ਪਰਸੋਂ ਦੀ ਤੇ ਹਜੇ ਗੱਲ ਹੋਈ ਆ ਸਾਡੀ ਉਹਨਾਂ
ਹੁਣ ਆਸ ਤੇ ਸਾਨੂੰ ਉਹਨਾਂ ਕੋਲ ਹੀ ਆ ਨਾ ਹਰੀ, ਤੇ ਜੇ ਉਹਨਾਂ ਵੀ ਨਾ ਕਰਤੀ ਫਿਰ ਤੇ ਮਿਲਣਾ ਵਰਤਣਾ ਉਹਨਾਂ ਨਾਲੋਂ ਛੁੱਟਿਆ ਹੀ ਆ ਸਮਝੋ ਮੇਰਾ।
ਨਾਲ। ਰਜਵੰਤ, ਜ਼ਬਾਨ ਕਰਕੇ ਗਈ ਆ ਉਹ, ਕੋਈ ਗੱਲ ਨਹੀਂ, ਆਪੇ ਕਰੂਗੀ ਪੈਸੇ। ਐਡੇ ਕਾਹਲੇ ਨਹੀਂ ਪਈਦਾ ਹੋਈਦਾ ਬਹੂ, ਐਡੀ ਛੇਤੀ ਰਿਸ਼ਤੇਦਾਰੀ ਨਹੀਂ ਛੱਡੀਆਂ ਜਾਂਦੀਆਂ, ਭੈਣ ਭਰਾ ਹੀ ਹੁੰਦੇ ਆ ਸਾਥ ਦੇਣ ਵਾਲੇ। ਕਿੱਦਾਂ ਉਹ ਵਿਚਾਰੀ ਉਹਦੇ ਨਾਲ ਦੀ ਗੱਲ ਸੁਣ ਕੇ ਗਈ ਆ, ਹੁਣ ਉਹਦੇ ਕਿਹੜੇ ਹੱਥ 'ਚ ਪੈਸੇ ਪਏ ਆ, ਪੁੱਛ ਕੇ ਤੇ ਬੇਗਾਨਿਆਂ ਕੋਲ ਹੀ ਦੇਣੇ ਆ। ਤੇ ਕੋਈ ਗੱਲ ਨਹੀਂ, ਜਦੋਂ ਆ ਜਾਊਗਾ ਫੋਨ ਮੈਂ ਤੈਨੂੰ ਦੱਸ ਦੂੰਗਾ ਵੀ ਕੀ ਕਹਿੰਦੀ ਆ।
ਹਾਂ ਤੇ ਤੁਹਾਡੀ ਗੱਲ ਠੀਕ ਆ, ਤੇ ਪਰ ਬੰਦਾ ਫੋਨ ਤੇ ਚੁੱਕੇ, ਕੋਈ ਹਾਂ ਨਾ ਦਾ ਜਵਾਬ ਤੇ ਦਵੇ ਸਾਨੂੰ। ਉਧਰੋਂ ਬੈਂਕ ਵਾਲਿਆਂ ਨੇ ਗੇੜੇ ਤੇ ਗੇੜਾ ਰੱਖਿਆ ਵਾ।
ਕੋਈ ਗੱਲ ਨਹੀਂ ਰਜਵੰਤ, ਕਾਹਲੀ ਨਾ ਪੈ ਤੂੰ, ਆਪੇ ਕਰ ਦੇਣਗੇ ਫੋਨ ਉਹ। ਜੇ ਨਾ ਵੀ ਬਣੂਗੀ ਨਾ ਗੱਲ ਉਹਨਾਂ ਕੋਲ, ਹੋਰ ਕਿਸੇ ਨੂੰ ਪੁੱਛ ਲਾਂਗੇ ਯਾਰ। ਇਹ ਥੋੜ੍ਹਾ ਵੀ ਇੱਕ ਦੀ ਆਸ ਆ ਸਾਨੂੰ, ਹੋਰ ਵੀ ਮੈਂ ਕਿਹਾ ਵਾ ਕਈਆਂ ਨੂੰ, ਜਿੱਧਰੋਂ ਸਾਡੀ ਗੱਲ ਬਣ ਗਈ ਆਪਾਂ ਉੱਧਰੋਂ ਹੀ ਪੈਸੇ ਲੈ ਕੇ ਉਹਨਾਂ ਨੂੰ ਦੇ ਦੇਣੇ ਆ। ਤੂੰ ਨਾ ਐਡੀ ਫਿਕਰ ਕਰ, ਮੈਨੂੰ ਤੇਰੇ ਨਾਲੋਂ ਜ਼ਿਆਦਾ ਫਿਕਰ ਆ।
ਆਪ ਤੇ ਤੁਸੀਂ ਉਹਨਾਂ ਵਾਰੀ ਭੱਜੇ ਜਾਂਦੇ ਜੇ, ਤੇ ਹੁਣ ਉਹ ਅਗਲੀ ਫੋਨ ਵੀ ਨੀ ਚੁੱਕਣ ਡਈ।
ਰਜਵੰਤ, ਐਡੀ ਕਾਹਲੀ ਨਾ ਪੈ ਤੂੰ, ਜਾਣਾ ਪੈਂਦਾ ਹੁੰਦਾ ਬਾਊ। ਮੈਂ ਨਾ ਜਾਊਂਗਾ ਤੇ ਉਹਦੇ ਕੋਲ ਕੌਣ ਜਾਊਗਾ? ਹੁਣ ਉਹ ਵਿਚਾਰੀ ਕਰਨ ਤੇ ਡਈ ਹੋਣੀ ਆ ਗੱਲ, ਕਿਤੋਂ ਪੈਸਿਆਂ ਦਾ ਇੰਤਜ਼ਾਮ ਕਰਨਗੇ ਤੇ ਫੇਰ ਹੀ ਸਾਨੂੰ ਦੱਸਣਗੇ। ਉਹਨਾਂ ਰੁੱਖ ਲਾਇਆ ਵਾ ਘਰੇ ਵੀ ਪੈਸੇ ਲਾ ਕੇ ਉਹਨੇ ਵਿਚਾਰੀ ਨੇ ਸਾਨੂੰ ਫੜਾ ਜਾਣੇ ਵੀ ਆਹ ਲੈ ਵੀਰ ਪੈਸੇ।
ਚੰਗਾ ਠੀਕ ਆ, ਤੁਸੀਂ ਨੀ ਉਹਦੇ ਗੁਣ ਗੁਣੋਂ ਹਟਣਾ ਹੈਗਾ। ਅਗਲੀ ਤੇ ਮੁੱਕਰ ਗਈ ਪੈਸਿਆਂ ਤੋਂ, ਉਹਨੇ ਕੋਈ ਜਵਾਬ ਨਹੀਂ ਦਿੱਤਾ ਹਾਂ ਨਾ ਤਾਂ ਤੁਸੀਂ ਅਜੇ ਵੀ ਉਹਦੇ ਗੁਣ ਗਾਈ ਜਾਓ, ਬੈਠੇ ਰਹੋ ਗਾਈ ਜਾਓ ਫਿਰ।
ਐਵੇਂ ਕਾਹਲੀ ਪਈ ਜਾਂਦੀ ਹੈ, ਬੋਲੀ ਜਾਂਦੀ ਹੈ। ਹਜੇ ਉੱਧਰੋਂ ਕੋਈ ਜਵਾਬ ਤੇ ਆਇਆ ਨਹੀਂ। ਉਹ ਭਾਵੇਂ ਵਿਚਾਰੀ ਪੈਸੇ ਦੇ ਜੇ ਤੇ ਇਹ ਆਪਣੇ ਕੋਲੋਂ ਹੀ ਗੱਲਾਂ ਬਣਾਈ ਜਾ, ਬਣਾਉਂਦੀ ਰਹਿਣ ਦੇ ਇਹਨੂੰ, ਹੋ ਜਾਊਗਾ ਹੱਲ ਪੈਸਿਆਂ ਦਾ ਆਪੇ ਮਾਲਕ ਕਰਨ ਵਾਲਾ, ਫਿਰ ਨਾ ਕੇ ਬੰਦੇ ਗੱਲ ਬਣੂ।
ਹਰਪਿੰਦਰ।
ਹਾਂਜੀ।
ਮੇਰੀ ਗੱਲ ਸੁਣ, ਪੰਜ ਲੱਖ ਦੀ ਰਕਮ ਤੂੰ ਦੱਸਣ ਡਈ ਆਂ, ਇਹ ਕਿਤੇ ਮਾੜੀ ਮੋਟੀ ਰਕਮ ਨਹੀਂ ਆ ਕਿ ਜਿਹੜੇ ਦਸ ਵੀਹ ਰੁਪਈਏ ਤੈਨੂੰ ਮੈਂ ਜੇਬ ਚੋਂ ਕੱਢ ਕੇ ਤੇ ਫੜਾ ਦੇਣੇ ਆ ਕਿ ਜਾ ਜਾ ਕੇ ਤੇ ਆਪਣੇ ਭਰਾ ਨੂੰ ਦੇ ਆ।
ਦੱਸ, ਤੁਹਾਡੇ ਦਿਮਾਗ 'ਚ ਹਾਲੇ ਉਹੀ ਗੱਲ ਚੱਲੀ ਜਾਂਦੀ ਆ।
ਮੇਰੀ ਗੱਲ ਸੁਣ, ਅਜੇ ਹੁਣ ਤੇ ਕੁੜੀ ਦਾ ਵਿਆਹ ਕਰਕੇ ਹਟੇ ਆਂ ਅਸੀਂ, ਤੇ ਪੈਸੇ ਕਿੱਥੇ ਧਰੇ ਆ? ਘਰ ਦਾ ਸਰਕਲ ਤੈਨੂੰ ਵੀ ਪਤਾ ਕਿੱਦਾਂ ਚੱਲਣ ਡਿਆ ਵਾ। ਤੇਰੇ ਸਾਹਮਣੇ ਪੈਸੇ ਲਿਆਉਣਾ ਵਾ ਤੇ ਰੱਖਣਾ ਵਾ ਤੇ ਜਾਂ ਚੋਰੀ ਰੱਖੇ ਆ ਤੇਰੇ ਤੋਂ ਮੈਂ?
ਦੱਸ, ਹੁਣ ਜੇ ਵਿਚਾਰਿਆਂ ਨੇ ਕਹਿ ਹੀ ਦਿੱਤਾ ਵਾ ਤੇ ਹੁਣ ਕੀ ਕਰਨਾ ਫਿਰ? ਹੁਣ ਮਦਦ ਤੇ ਉਹਨਾਂ ਦੀ ਕਰਨੀ ਪੈਣੀ ਆ ਨਾ।
ਮੇਰੀ ਗੱਲ ਸੁਣ, ਉਹਨਾਂ ਨੂੰ ਕਹਿ ਪੈਲੀ ਪੁਲੀ ਗਹਿਣੇ ਪਾ ਦੋ। ਇੰਨੇ ਪੈਸੇ ਕਿੱਥੋਂ ਦੇਣੇ ਆ ਰੁਪਿੰਦਰ? ਤੂੰ ਵੀ ਸਿਆਣੀ ਆ।
ਇਹ ਨਾ ਹੁਣ ਤੁਹਾਡੀ ਟੈਨਸ਼ਨ ਵਾ, ਪੈਸੇ ਤੇ ਵਿਚਾਰੇ ਨੂੰ ਦੇਣੇ ਹੀ ਪੈਣੇ ਆ। ਮੇਰੇ ਭਰਾ ਦੀ ਨਾ ਮਦਦ ਤੁਹਾਨੂੰ ਕਰਨੀ ਪੈਣੀ ਆ, ਭਾਵੇਂ ਜਿੱਦਾਂ ਮਰਜ਼ੀ ਕਰੋ।
ਰੁਪਿੰਦਰ, ਇਹ ਤੇ ਬੜੀ ਗਲਤ ਗੱਲ ਵਾ ਨਾ ਫਿਰ। ਮੇਰੇ ਵੱਲੋਂ ਤੇ ਸਿੱਧਾ ਜਵਾਬ ਵਾ, ਤੂੰ ਏਦਾਂ ਕਰ, ਉਹਨਾਂ ਨੂੰ ਫੋਨ ਕਰ ਦੇ, ਆਪਣਾ ਵਿਚਾਰੇ ਕਿਤੋਂ ਬੰਦੋਬਸਤ ਕਰਨ ਵਾਲੇ ਬਣ। ਮੇਰੇ ਕੋਲ ਤਾਂ ਪੈਸਿਆਂ ਦਾ ਹੱਲ ਨਹੀਂਗਾ ਹੋਣਾ। ਤੈਨੂੰ ਮੈਂ ਅੱਜ ਵੀ ਕਹਿਣਾ ਤੇ ਕੱਲ ਨੂੰ ਵੀ ਇਹੋ ਗੱਲ ਹੀ ਕਹੂੰਗਾ।
ਤੁਸੀਂ ਤਾਂ ਇੰਨੀ ਗੱਲ ਕਹੀ ਜਾਂਦੇ ਆ ਵੀ ਕਿਤੇ ਹੋਰ ਬੰਦੋਬਸਤ ਕਰ ਲੈਣ। ਹੁਣ ਵਿਚਾਰੇ ਮੌਕੇ ਤੇ ਕਿੱਥੋਂ ਕਰਨ? ਜੇ ਮੁਸੀਬਤ ਪੈ ਹੀ ਗਈ ਆ ਉਹਨਾਂ ਨੂੰ ਤੇ ਕਿੰਨੇ ਬਾਂਹ ਫੜਨੀ ਆ? ਆਪਾਂ ਹੀ ਫੜਨੀ ਆ ਨਾ। ਤੇ ਨਾਲੇ ਮੇਰੀ ਸੁਣ ਲਓ ਗੱਲ ਫਿਰ, ਜੇ ਤੁਸੀਂ ਪੈਸਿਆਂ ਦਾ ਇੰਤਜ਼ਾਮ ਨਹੀਂ ਨਾ ਕਰਨਾ, ਮੇਰੇ ਭਰਾ ਨੂੰ ਨਹੀਂ ਪੈਸੇ ਦੇਣੇ, ਤੇ ਫਿਰ ਮੈਂ ਵੀ ਚੱਲ ਜਾਣਾ ਜੇ ਇੱਥੋਂ।
ਭੈਣ ਜੀ, ਭੈਣ ਜੀ ਘਰੇ ਹੀ ਹੋ?
ਘਰੇ ਹੀ ਆ ਜਾਓ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਠਾਕ, ਵਧੀਆ।
ਚਲੋ ਵਧੀਆ ਚਾਹੀਦਾ ਵਾ।
ਮੈਂ ਉਦੋਂ ਦਾ ਆਇਆ ਹੀ ਨਹੀਂ ਗਿਆ ਜਦੋਂ ਦੀ ਵਿਆਹ ਆਈ, ਮੁੜ ਕੇ ਆਈ। ਮੈਂ ਤੇ ਉਦੋਂ ਦੀ ਆਈ ਨਹੀਂ, ਤੁਸੀਂ ਵੀ ਨਹੀਂ ਕਿਤੇ ਆਏ।
ਤੈਨੂੰ ਪਤਾ ਤਾਂ ਹੈਗਾ ਨਿਕਲਿਆ ਜਾਂਦਾ ਘਰੋਂ ਮੁੜ ਕੇ।
ਘਰੋਂ ਤੇ ਨਹੀਂ ਨਿਕਲਿਆ ਜਾਂਦਾ, ਚੱਲ ਰਿਸ਼ਤੇਦਾਰਾਂ 'ਚ ਜਾਣਾ ਹੀ ਪੈਂਦਾ ਵਾ ਆਪਣੇ।
ਕੋਈ ਨੀ ਆਵਾਂਗੇ, ਚਲ ਆ ਜਾਓ ਉੱਥੇ ਬਹੋ ਆਣ ਕੇ ਆ ਜਾ।
ਚਲੋ। ਤੂੰ ਤਾਂ ਭੈਣ ਜੀ ਚੰਗਾ ਵਿਆਹ ਕੀਤਾ ਦਲਜੀਤ ਦਾ, ਉਦੋਂ ਦੀ ਕਿਤੇ ਆਏ ਹੀ ਨਹੀਂ।
ਘਰ ਆਓ ਜਾਈ ਬੜੀ ਰਹੀ ਆ, ਕਦੇ ਮੰਗਣ ਵਾਲਿਆਂ ਨੇ ਨੀ ਖਲਾਸੀ ਕੀਤੀ ਤੇ ਫਿਰ ਨਿਕਲਦੀ ਕਿਸ ਤਰ੍ਹਾਂ ਵਾ ਘਰੋਂ ਅਜੇ।
ਚੱਲ ਬੰਦਾ ਆ ਹੀ ਜਾਂਦਾ ਵਾ ਕਿਤੇ, ਫਿਰ ਤੁਰ ਜਾਂਦਾ ਵਾ।
ਕੋਈ ਨੀ ਆਵਾਂਗੇ।
ਆਹੋ ਤੁਸੀਂ ਆਉਂਦੇ ਜੇ, ਮੈਂ ਸੋਚਿਆ ਚੱਲ ਨਹੁੰ ਰਾਣੀ ਨੂੰ ਮਿਲ ਕੇ ਆਉਣੀ ਆ, ਉਦੋਂ ਦੀ ਆਇਆ ਹੀ ਨਹੀਂ ਗਿਆ।
ਨਹੀਂ ਚੰਗਾ ਕੀਤਾ ਕਿ ਮੈਂ ਰਿਸ਼ਤੇਦਾਰ ਮਿਲਦੇ ਚੰਗੇ ਲੱਗਦੇ ਆ, ਤੇ ਕੋਈ ਗੱਲ ਨੀ ਆਵਾਂਗੇ ਅਸੀਂ ਵੀ।
ਕਿੰਨਾ ਚਿਰ ਹੋ ਗਿਆ ਵਾ ਤੁਸੀਂ ਆਉਂਦੇ ਹੀ ਨਹੀਂ, ਹਾਰ ਕੇ ਮੈਂ ਹੋਈ ਆਈ ਆ।
ਕੋਈ ਨੀ ਆਵਾਂਗੇ ਅਸੀਂ ਵੀ। ਸੰਦੀਪ, ਸੰਦੀਪ ਪੁੱਤ ਚਾਹ ਬਣਾ ਕੇ ਲਿਆ ਘੁੱਟ ਇੱਥੇ।
ਚੱਲ ਚਾਹ ਕੀ ਕਰਨੀ ਆ, ਹੁਣੇ ਪੀਤੀ ਹਜੇ।
ਕੋਈ ਗੱਲ ਨੀ, ਜੋ ਮੈਂ ਠੰਡ ਵਾ ਹੁਣ, ਠੰਡ ਦੇ ਵਿੱਚ ਜਿੰਨੀ ਵਾਰੀ ਮਿਲ ਜੇ ਉਨੀ ਵਾਰੀ ਥੋੜੀ ਆ।
ਆਇਆ ਤੇ ਸਹੀ ਹੈ, ਪਰ ਕਿੱਥੇ ਚਾਹ ਪੀਤੀ ਜਾਂਦੀ ਹੈ ਜ਼ਿਆਦਾ, ਤੈਨੂੰ ਪਤਾ ਹੀ ਹੈ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਹੋਰ ਪੁੱਤ ਸੁਣਾ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ, ਵਧੀਆ। ਮੈਂ ਆਪਣੀ ਨੂੰਹ ਰਾਣੀ ਨੂੰ ਮਿਲ ਕੇ ਆਉਂਦੀ ਆ।
ਚਲੋ ਵਧੀਆ ਕੀਤਾ ਆਂਟੀ ਤੁਸੀਂ ਆ ਗਏ ਤੇ।
ਤੇ ਮੈਂ ਕਿਹਾ ਉਦੋਂ ਦੀ ਆਈ ਨਹੀਂ, ਨਾ ਮੈਂ ਆਈ ਤੇ ਨਾ ਤੁਸੀਂ ਆਏ ਜੇ ਮਿਲਣ।
ਹਾਂਜੀ ਹਾਂਜੀ।
ਪੁੱਤ ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ ਆਂਟੀ ਜੀ ਠੀਕ ਆ।
ਹੋਰ ਭਰਾ ਭਰਜਾਈ ਠੀਕ ਠਾਕ ਸਭ?
ਹਾਂਜੀ ਵਧੀਆ ਸਾਰੇ।
ਚਲੋ ਵਧੀਆ ਚਾਹੀਦੇ।
ਪੀ ਲਓ ਆਂਟੀ ਜੀ ਚਾਹ।
ਸੰਦੀਪ ਉਹ ਚੱਲ ਕੋਈ ਕੰਮ ਕੁੰਮ ਵੇਖ ਲਾ ਆਪਣੇ ਚੱਲ ਕੇ।
ਠੀਕ ਹੈ ਮੰਮੀ।
ਆਹੋ ਚਲੋ।
ਭੈਣ ਜੀ ਨੂੰਹ ਤੇ ਮੈਨੂੰ ਬੜੀ ਚੰਗੀ ਲੱਗੀ ਹੈ, ਸੁਭਾਅ ਹੀ ਵਧੀਆ ਤੇ ਨੂੰਹ ਦਾ।
ਚਲੋ ਚੰਗੀ ਆ, ਤੁਰੇ ਰਹਿੰਦੀ, ਚੱਲ ਮਾੜੀ ਮੋਟੀ ਜਿਸ ਤਰ੍ਹਾਂ ਆਖੀ ਉਸ ਤਰ੍ਹਾਂ ਕਰ ਲੈਂਦੀ ਆ। ਤੇ ਚੱਲ ਰੌਣਕ ਰੌਣਕ ਲੱਗੀ ਆ ਘਰ।
ਵਧੀਆ ਵਾ ਕਿ ਹੋਰ ਕੀ ਚਾਹੀਦਾ। ਅੱਜ ਕੱਲ੍ਹ ਤੈਨੂੰ ਪਤਾ ਹੀ ਹੈ, ਨੂੰਹਾਂ ਧੀਆਂ ਆਖੇ ਵੀ ਨੀ ਲੱਗਦੀਆਂ, ਤੇ ਬੜੀ ਚੰਗੀ ਉਸੇ ਵੇਲੇ ਚਾਹ ਬਣਾ ਲਿਆਈ ਹੈ।
ਨਹੀਂ ਉਸ ਤਰ੍ਹਾਂ ਤੇ ਬੜੀ ਆਗਿਆਕਾਰ ਵਾ।
ਚੱਲ ਵਧੀਆ ਵਾ, ਹੋਰ ਕੀ ਚਾਹੀਦਾ, ਇਹੋ ਕੁਛ ਹੀ ਹੁੰਦਾ ਵਾ।
ਨਾ ਨਾ ਇਹੋ ਕੁਛ ਹੀ।
ਆਹੋ, ਧੀ ਪੁੱਤ ਕੰਮ ਕਰਦਾ ਚੰਗਾ ਲੱਗਦਾ।
ਚਲੋ ਠੀਕ ਹੈ ਭੈਣ ਜੀ, ਮੈਂ ਜਾਂਦੀ ਹਾਂ ਹੁਣ, ਤੁਸੀਂ ਵੀ ਆਇਓ ਹੁਣ ਚੰਗਾ, ਨੂੰਹ ਰਾਣੀ ਲੈ ਆਇਓ।
ਕੋਈ ਆਵਾਂਗੇ ਤੇ ਬਹਿ ਜਾਓ, ਰੋਟੀ ਰਾਟੀ ਖਾ ਕੇ ਜਾਇਓ।
ਨਹੀਂ ਕੋਈ ਗੱਲ ਨਹੀਂ, ਫੇਰ ਆਵਾਂਗੀ। ਹਾਂ, ਘਰ ਬੜਾ ਕੰਮ ਕੁੰਮ ਤੁਹਾਨੂੰ ਪਤਾ ਹੀ ਹੈ। ਪਤਾ ਨਹੀਂ ਮੈਨੂੰ ਏਦਾਂ ਲੱਗਾ ਵਾ ਕਿ ਚਾਹੇ ਉਹਨੇ ਕੋਟੀ ਕਾਟੀ ਪਾਈ ਆ, ਚੂੜਾ ਨਹੀਂ ਮੈਂ ਵੇਖਿਆ। ਚਲੋ ਕੋਟੀ ਕਾਟੀ ਪਾਈ ਨਹੀਂ ਪਤਾ ਲੱਗਾ।
ਸਿਆਪਾ ਖਾਨਾ, ਮੈਨੂੰ ਹੀ ਸਭ ਕੁਝ ਕਰਨਾ ਪੈਂਦਾ ਵਾ। ਕਦੋਂ ਇਹਨਾਂ ਦਾ ਸਿਆਪਾ ਨਿਬੜੂਗਾ ਤੇ ਕਦੋਂ ਮੈਂ ਇੱਥੋਂ ਜਾਊਂਗੀ? ਕਦੀ ਕੁਝ ਬਣਾ ਤੇ ਕਦੀ ਕੁਝ ਬਣਾ, ਇਹਨਾਂ ਦਾ ਤਾਂ ਇਹੋ ਹਾਲ ਰਹਿੰਦਾ, ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਵਾ।
ਸੰਦੀਪ, ਕੀ ਕਰਨ ਡਈ?
ਦਿਖਣ ਨਹੀਂ ਡਿਆ ਤੁਹਾਨੂੰ ਕੀ ਕਰਨ ਡਈ ਆ?
ਸੰਦੀਪ, ਬਾਹਰ ਇੰਨਾ ਵਧੀਆ ਬੋਲਣ ਡਈ ਸੀ, ਕਿੰਨਾ ਚੰਗਾ ਲੱਗਣ ਡਿਆ ਸੀ। ਹੁਣ ਮੇਰੀ ਗੱਲ ਸੁਣ, ਜਿੱਦਾਂ ਉਹ ਆਂਟੀ ਆਏ ਸੀ, ਜਿੱਦਾਂ ਤੂੰ ਪਹਿਲਾਂ ਬੋਲਦੀ ਆ, ਜਦੋਂ ਉਦਾਂ ਬੋਲਦੀ, ਉਹਨੇ ਜਾ ਕੇ ਲੋਕਾਂ ਨੂੰ ਕੀ ਦੱਸਣਾ ਸੀ ਕਿ ਉਹਨਾਂ ਨੇ ਨੌ ਇਦਾਂ ਦੀ ਆ।
ਤੁਸੀਂ ਇਹ ਨਾ ਸੋਚਿਓ ਕਿ ਤੁਹਾਡੇ ਤੋਂ ਮੈਂ ਡਰਨ ਡਈ ਸੀ। ਮੇਰਾ ਮੂਡ ਨਹੀਂ ਹੈਗਾ ਬੋਲਣ ਦਾ, ਮੈਂ ਤਾਂ ਕਰਕੇ ਨਹੀਂ ਬੋਲੀ। ਬੋਲਣ ਨੂੰ ਮੈਂ ਬੋਲ ਸਕਦੀ ਸੀ, ਮੇਰੀ ਮਰਜ਼ੀ ਆ, ਮੈਂ ਜੋ ਮਰਜ਼ੀ ਕਰਾਂ।
ਸੰਦੀਪ, ਅਸੀਂ ਤੈਨੂੰ ਕਦੀ ਮਨਾ ਕੀਤਾ ਵਾ? ਤੂੰ ਜੋ ਮਰਜ਼ੀ ਕਰਿਆ ਕਰ, ਮੈਨੂੰ ਵੀ ਪਤਾ ਵਾ ਹੁਣ ਨਵੀਂ ਨਵੀਂ ਤੂੰ ਇੱਥੇ ਆਈ ਆ, ਘਰ 'ਚ ਨਾ ਐਡਜਸਟਮੈਂਟ ਹੋਣ ਨੂੰ ਟਾਈਮ ਲੱਗਣਾ ਵਾ, ਨਾਲੇ ਤੇਰੇ ਤੇ ਕੋਈ ਪ੍ਰੈਸ਼ਰ ਥੋੜੀ ਆ। ਜਿੱਦਾਂ ਮਰਜ਼ੀ ਆਪਣਾ ਕੰਮ ਕਰ, ਤੈਨੂੰ ਕੋਈ ਮਨਾ ਨਹੀਂ ਕਰਦਾ। ਸੰਦੀਪ, ਸਮਝਣ ਡਈ ਆ ਨਾ ਮੈਂ ਤੈਨੂੰ ਜੋ ਵੀ ਕਹਿਣ ਡਿਆ ਵਾਂ? ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦਾ, ਠੀਕ ਹੈ ਨਾ? ਜਿੱਦਾਂ ਤੇਰਾ ਦਿਲ ਕਰਦਾ ਨਾ, ਉਦਾਂ ਹੀ ਕੰਮ ਕਰੇਗਾ, ਠੀਕ ਹੈ ਨਾ?
ਸਮਝ ਗਈ ਮੈਂ, ਬਹੁਤਾ ਸਮਝਾਓ ਨਾ ਮੈਨੂੰ।
ਮੰਮੀ, ਜਦੋਂ ਇਹ ਵੀਰ ਦੇ ਨਾਲ ਨਾ ਇਦਾਂ ਗੱਲਾਂ ਕਰਦੀ ਹੈ ਨਾ, ਮੈਨੂੰ ਬਹੁਤ ਖਿਝ ਚੜ੍ਹਦੀ ਹੈ। ਕਿੱਦਾਂ ਭਾਸ਼ਣ ਦਿੰਦੀ ਹੈ ਗਾੜੀਆਂ ਉਹਨੂੰ।
ਉਹ ਚੱਲ ਕੋਈ ਨੀ, ਆਪੇ ਉਹਨੇ ਹਟ ਜਾਣਾ ਵਾ, ਕਦੇ ਨਾ ਕਦੇ ਹਟੇਗੀ ਨਾ।
ਉਹ ਮੰਮੀ, ਇੱਕ ਤੇ ਤੁਸੀਂ ਨਹੀਂ ਕੁਛ ਕਹਿਣ ਦਿੰਦੇ, ਜੇ ਤੁਸੀਂ ਏਦਾਂ ਦੀਆਂ ਗੱਲਾਂ ਨਾ ਨਾ ਕਰੋ ਤੇ ਮੈਂ ਤੁਹਾਨੂੰ ਇੱਕ ਦਿਨ 'ਚ ਠੀਕ ਕਰਦਾ।
ਤੇ ਫਿਰ ਘਰ ਵਿੱਚ ਕਲੇਸ਼ ਪੈਂਦਾ ਹੀ ਉਹ ਜੇ ਬਹੁਤਾ ਬੋਲਨੇ ਆ ਤੇ।
ਹਾਂ। ਪਤਾ ਨਹੀਂ ਮੁੱਕਣਾ ਕਦੋਂ ਆ ਕਲੇਸ਼ ਇਹ। ਜਿੱਦਣ ਦੀ ਆਈ ਉਦਣ ਦਾ ਕਲੇਸ਼ ਹੀ ਆ।
ਦਲਜਿੰਦਰ, ਤੂੰ ਨਾ ਇੰਨਾ ਗੱਲ ਕਰਿਆ ਕਰ ਕੋਈ ਵੀ, ਉਹ ਤੇਰੀ ਗੱਲ ਤੋਂ ਜ਼ਿਆਦਾ ਚਿੜਦੀ ਆ ਉਹ। ਤੂੰ ਪੁੱਤ ਐਂ ਕਰਿਆ ਕਰ, ਉਹਦੀ ਗੱਲ 'ਚ ਨਾ ਆਇਆ ਕਰ, ਕਿਉਂ ਤੇ ਉਹ ਜ਼ਿਆਦਾ ਚਿੜਦੀ ਆ ਤੇਰੀਆਂ ਗੱਲਾਂ ਦੇ ਉੱਤੋਂ। ਅਸੀਂ ਜੋ ਹੈਗੀਆਂ, ਚਲੋ ਅਸੀਂ ਕੋਈ ਨਾ ਕੋਈ ਸਮਝਾਵਾਂਗੇ ਨਾ ਉਹਨੂੰ, ਕੋਈ ਸਮਝ ਆਊਗੀ ਨਾ ਮਾੜੀ ਮੋਟੀ ਕਿਸੇ ਵੇਲੇ ਉਹਨੂੰ।
ਮੰਮੀ, ਕਿੰਨੇ ਦਿਨ ਹੋ ਗਏ ਆ ਮੈਂ ਇਹਦੇ ਮੂੰਹ ਵੱਲ ਵੇਖਣ ਡਈ ਆ। ਇਹਨੇ ਮੈਨੂੰ ਕਿੰਨੀ ਵਾਰੀ ਕਹਿਤਾ ਵਾ ਆਪਣੇ ਪਿੰਡ ਚਲ ਜਾ, ਆਪਣੇ ਪਿੰਡ ਚਲ ਜਾ। ਦੱਸ ਇਹਨੂੰ ਭਲਾ ਕੀ ਹੁੰਦਾ ਵਾ? ਮੈਂ ਵੀ ਤੇ ਇਹ ਘਰ ਦੀ ਧੀ ਆ ਨਾ, ਮੇਰਾ ਇੱਥੇ ਕੁਛ ਨਹੀਂ ਹੈਗਾ ਭਲਾ? ਮੈਂ ਹੁਣ ਬੋਝ ਲੱਗਣ ਡੈ ਪਈ ਆ।
ਨਹੀਂ ਪੁੱਤ, ਬੋਝ ਨਹੀਂ ਲੱਗਣ ਡਈ। ਜੇ ਹੁਣ ਅਸੀਂ ਸਿਰੋਂ ਸਿਰ ਜਾਂਦੇ ਰਵਾਂਗੇ ਨਾ ਤੇ ਇੱਕ ਪੱਤ ਵਧਣਾ ਹੀ ਆ ਘਰ ਵਿੱਚ, ਘਟਣਾ ਨੀ ਗਾ ਇਹ।
ਤੇ ਜੇ ਅਸੀਂ ਇਹਨੂੰ ਜਿੰਨਾ ਘਟਾ ਲਾਂਗੇ ਓਨਾ ਘਟ ਜਾਣਾ ਵਾ। ਕੱਲੀ ਕੱਲੀ ਤੇ ਮੇਰੀ ਧੀ ਆ, ਤੇ ਜਿਹੜੀਆਂ ਤੂੰ ਮਨ 'ਚ ਗੱਲਾਂ ਲਿਆਉਣ ਡਈ ਆ ਨਾ, ਇਹੋ ਜਿਹੀਆਂ ਕੱਢ ਛੱਡ ਕੇ ਮਨ ਦੇ ਵਿੱਚੋਂ, ਇਹੋ ਜਿਹੀ ਮੁੜ ਕੇ ਮਨ 'ਚ ਲਿਆਈ ਵੀ ਨਾ ਗੱਲ।
ਹੋਰ ਮੰਮੀ ਮੈਂ ਕੀ ਕਰਾਂ, ਜਿੱਦਾਂ ਦੀਆਂ ਗੱਲਾਂ ਕਰਦੇ ਜੇ ਤੇ ਫਿਰ ਇਦਾਂ ਤੇ ਮੈਨੂੰ ਲੱਗਣਾ ਹੀ ਆ ਨਾ।
ਕੋਈ ਗੱਲ ਨਹੀਂ, ਕਰ ਲੈਂਦੇ, ਕਿੰਨਾ ਚਿਰ ਕਰੂਗੀ, ਹਟ ਜਾਣਾ ਵਾ ਕਰਨ ਉਹਨੇ। ਪੁੱਤ ਜੇ ਇੱਕ ਦੂਜੇ ਨਾਲ ਅਸੀਂ ਲੜੀ ਜਾਵਾਂਗੇ ਨਾ ਤੇ ਇਹ ਕਲੇਸ਼ ਜਿਹੜਾ ਵਧਣਾ ਵਾ। ਮੈਂ ਤੇ ਇਹ ਆਨੀ ਆ ਵੀ ਕਲੇਸ਼ ਗਾੜੀ ਵਧੇ ਨਾ, ਵੀ ਆਨੀ ਖਤਮ ਹੋ ਜੇ ਇੱਥੇ ਹੀ।
ਅੱਛਾ, ਤੇ ਮੇਰਾ ਕਰਕੇ ਕਲੇਸ਼ ਹੋਣ ਡਿਆ ਵਾ। ਚਲੋ ਮੈਨੂੰ ਵੀ ਪਤਾ ਲੱਗ ਗਿਆ ਮੰਮੀ, ਜੇ ਇਹ ਗੱਲ ਵਾ ਨਾ, ਜੇ ਮੇਰੇ ਇੱਥੋਂ ਜਾਣ ਨਾਲ ਕਲੇਸ਼ ਖਤਮ ਹੁੰਦਾ ਵਾ ਨਾ, ਤੇ ਕੋਈ ਨਹੀਂ ਮੈਂ ਚਲੀ ਜਾਨੀ ਆ ਫਿਰ।
ਪੁੱਤ ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ, ਮੈਂ ਤਾਂ ਤੈਨੂੰ ਸਮਝਾਉਣ ਡਈ ਆ।
ਉਹ ਨਹੀਂ ਮੰਮੀ, ਜਿਹੜੀ ਗੱਲ ਤੁਸੀਂ ਕਹਿਤੀ ਆ ਨਾ, ਕੋਈ ਗੱਲ ਨਹੀਂ, ਹੁਣ ਉਦਾਂ ਹੀ ਹੋਊਗਾ, ਮੈਂ ਚੱਲ ਜਾਨੀ ਆ।
ਦੱਸ ਕਿਹਨੂੰ ਕਿਹਨੂੰ ਸਮਝਾਵੇ ਬੰਦਾ ਇੱਥੇ, ਜੇ ਉਹਨੂੰ ਸਮਝਾਉਂਦੇ ਆ ਜੇ ਉਹ ਵੀ ਗਾੜੀਆਂ ਪੈਂਦੀ, ਜੇ ਹੁਣ ਕੁੜੀ ਨੂੰ ਆਨੇ ਤੇ ਕੁੜੀ ਵੀ ਗਾੜੀਆਂ ਉੱਡ ਪ- ਪੈਂਦੀ ਆ।
ਆਹ ਤੇ ਵਧੀਆ ਹੋ ਗਿਆ ਵਾ, ਮੰਮੀ ਨੇ ਆਪਣੇ ਮੂੰਹੋਂ ਹੀ ਕਹਿਤਾ ਵਾ ਕਿ ਚੱਲ ਜਾ ਇੱਥੋਂ। ਚੰਗਾ ਸਗੋਂ ਮੇਰੇ ਸਿਰ ਤੇ ਨਾ ਗੱਲ ਆਊਗੀ ਕਿ ਇਹਨੇ ਕੱਢਿਆ ਵਾ।
ਜੇ ਮੇਰਾ ਕਰਕੇ ਘਰ ਦੇ ਵਿੱਚ ਕਲੇਸ਼ ਪੈਂਦਾ ਵਾ ਨਾ, ਤੇ ਮੈਂ ਚਲੀ ਜਾਨੀ ਆ। ਮੈਂ ਤੇ ਇਹੋ ਚਾਹੁੰਦੀ ਆ ਕਿ ਚੱਲ ਇਹ ਆਪਣੇ ਘਰ ਰਾਜੀ ਖੁਸ਼ੀ ਵਸਣ, ਮੈਂ ਕੀ ਕਹਿਣਾ ਵਾ ਕਿਸੇ ਨੂੰ ਦੱਸ।
ਹੋ ਗਈ ਤਿਆਰੀ ਫਿਰ ਜਾਣ ਦੀ? ਰਹਿ ਲੈਣਾ ਸੀ ਪੰਜ ਛੇ ਦਿਨ ਹੋਰ।
ਸੰਦੀਪ, ਇਹ ਕਿੱਦਾਂ ਦੀ ਗੱਲ ਹੋਈ ਭਲਾ? ਇਹ ਤੇ ਨਾ ਅਗਲੇ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਵਾ।
ਹੁਣ ਜੀ ਬੇਇੱਜ਼ਤੀ ਕਰਵਾ ਕੇ ਚੱਲੇ ਆ ਤੇ ਪਹਿਲਾਂ ਹੀ ਚੱਲ ਜਾਂਦੇ। ਹੁਣ ਤੇ ਮੰਮੀ ਨੇ ਆਪਣੇ ਮੂੰਹੋਂ ਕਹਿਤਾ, ਜਦੋਂ ਮੈਂ ਕਹਿਣ ਡਈ ਸੀ ਉਦੋਂ ਤੇ ਬੜਾ ਰੌਲਾ ਪਾਉਣ ਡੇ ਤੁਸੀਂ।
ਸੰਦੀਪ, ਤੂੰ ਇਹ ਨਾ ਸੋਚੀ ਵੀ ਮੈਂ ਤੇਰੇ ਕੋਲ ਡਰਦੀ ਚੱਲੀ ਆ। ਮੈਂ ਤੇ ਇਹ ਕਰਕੇ ਚੱਲੀ ਆ ਵੀ ਚੱਲ ਜੇ ਮੇਰੇ ਜਾਣ ਨਾਲ ਇਹ ਘਰ ਦੇ ਵਿੱਚੋਂ ਲੜਾਈ ਮੁੱਕਦੀ ਹੈ ਨਾ, ਤੇ ਮੈਨੂੰ ਜਾਣਾ ਹੀ ਚਾਹੀਦਾ ਵਾ ਇੱਥੋਂ।
ਤੇ ਜਾਣਾ ਹੀ ਪੈਣਾ ਵਾ, ਬਥੇਰਾ ਚਿਰ ਖਾ ਲੀਆਂ ਵਾ। ਕੋਈ ਗੱਲ ਨਹੀਂ, ਆ ਘਰ ਦੀ ਫਿਕਰ ਨਾ ਕਰੋ ਤੁਸੀਂ, ਘਰ 'ਚ ਸਾਰੇ ਜਾਣੇ ਹੈਗੇ ਆ, ਇੰਨੀ ਟੈਨਸ਼ਨ ਨਾ ਲਿਆ ਕਰੋ।
ਪਹਿਲਾਂ ਤਾਂ ਮੈਨੂੰ ਇਹ ਘਰ ਦੀ ਟੈਨਸ਼ਨ ਨਹੀਂ ਹੁੰਦੀ, ਪਰ ਅੱਜ ਜਦੋਂ ਦੀ ਤੂੰ ਆਈ ਹੈ ਨਾ, ਉਦੋਂ ਦੀਆਂ ਮੇਰੀਆਂ ਟੈਨਸ਼ਨਾਂ ਵੱਧ ਗਈਆਂ ਵਾ। ਪਤਾ ਨਹੀਂ ਵੀ ਤੂੰ ਅਜੇ ਗਾੜੀ ਗਾੜੀ ਕੀ ਕਰਨਾ ਵਾ।
ਮੈਂ ਗਾੜੀ ਗਾੜੀ ਕੀ ਕਰਨਾ ਵਾ? ਚੰਗੇ ਭਲੇ ਅਸੀਂ ਰਹਿਣ ਦੇ ਸੀ ਨਾ, ਜਿੱਦਣ ਦੇ ਤੁਸੀਂ ਆਏ ਨਾ ਉਦੋਂ ਦਾ ਹੀ ਕਲੇਸ਼ ਪਿਆ ਘਰ 'ਚ।
ਨਹੀਂ ਤੂੰ ਚੰਗੀ ਰਹੀ ਕਿੱਦਣ ਵਾ? ਇੱਕ ਦਿਨ ਵੀ ਤੂੰ ਚੰਗਾ ਕੱਢਿਆ ਵਾ? ਜਿੱਦਣ ਦੀ ਆਈ ਹੈ ਨਾ, ਉਦਣ ਦੇ ਤੂੰ ਪੁਆੜੇ ਪਾਏ ਆ।
ਮੈਂ ਆਪਣੇ ਘਰ 'ਚ ਚੰਗੀ ਰਵਾਂ ਜਾਂ ਨਾ ਰਵਾਂ, ਤੁਹਾਡਾ ਕੋਈ ਨਹੀਂ ਹੱਕ ਬਣਦਾ। ਜਾ ਨੀ ਜਾ ਚੋਰਨੀਏ, ਓਦਾਂ ਕਹਿੰਦੀ ਸੀ ਨਾ ਮੈਂ ਤੇ ਬੜੇ ਸੌਖੇ ਘਰ ਦੀ ਆ, ਸੋਨਾ ਚੋਰੀ ਤੇ ਮੇਰਾ ਕਰਕੇ ਲੈ ਚੱਲੀ ਸੀ, ਤੇ ਸੌਖਾ ਘਰ ਕਾਹਦਾ ਵਾ?
ਇੱਥੇ ਕੀ ਰੋਈ ਜਾਂਦੇ ਆ? ਇਹ ਨਾ ਸੋਚਿਓ ਕਿ ਮੈਂ ਤੁਹਾਡੇ ਤੇ ਤਰਸ ਖਾ ਲੂੰਗੀ। ਚੁੱਪ ਕਰਕੇ ਨਾ ਤੁਰਦੇ ਬਣੋ। ਹੁਣ ਇੱਧਰ ਦਾ ਧਿਆਨ ਨਾ ਕਰਿਓ, ਇਹ ਨਾ ਹੋਵੇ ਤੀਜੇ ਕੁ ਦਿਨ ਚੁੱਕ ਕੇ ਝੋਲਾ ਤੇ ਇੱਧਰ ਆ ਜਾਓ।
ਕੋਈ ਗੱਲ ਨਹੀਂ ਸੰਦੀਪ, ਹੁਣ ਤੇ ਤੂੰ ਮੈਨੂੰ ਗੱਲਾਂ ਕਰੀ ਜਾਨੀ ਆ ਨਾ, ਤੇ ਮੇਰੇ ਘਰ ਦੇ ਵੀ ਜਿਹੜੇ ਆ ਨਾ, ਉਹ ਵੀ ਤੇਰੇ ਲੱਗਦਾ ਮਗਰ ਲੱਗ ਗਏ ਆ। ਪਰ ਤੂੰ ਇਹ ਨਾ ਸੋਚੀ ਕਿ ਮੈਂ ਤੇਰੇ ਕੋਲ ਡਰ ਕੇ ਚੱਲੀ ਆ। ਇੱਕ ਨਾ ਇੱਕ ਦਿਨ ਨਾ ਉਹਨਾਂ ਨੂੰ ਵੀ ਸਮਝ ਆ ਹੀ ਜਾਣੀ ਆ।
ਜਾ ਨੀ ਜਾ, ਬਹੁਤੀਆਂ ਗੱਲਾਂ ਨਾ ਬਣਾ। ਕਿੱਡਾ ਰੋ ਕੇ ਦੱਸਣ ਦੀ ਸੀ, ਕਹਿੰਦੀ ਹੋਣੀ ਆ ਚੱਲ ਕੋਈ ਗੱਲ ਨਹੀਂ, ਸੰਦੀਪ ਤਰਸ ਕਰ ਲੂਗੀ। ਸੰਦੀਪ ਇੰਨੀ ਤਰਸ ਕਰਨ ਵਾਲੀ ਨਹੀਂ ਹੈਗੀ। ਚੱਲ ਹੁਣ ਨਾ ਥੋੜਾ ਜਿਹਾ ਸਾਹ ਸੌਖਾ ਹੋਇਆ ਵਾ। ਚਲ ਗਈ ਨਾ ਆਪਣੇ ਸਹੁਰੇ, ਨਾਲੇ ਪਤਾ ਲੱਗੂ ਇਹਨੂੰ ਵੀ। ਰਹਿ ਲਿਆ ਜਿੰਨੇ ਦਿਨ ਰਹਿਣਾ ਸੀ, ਹੁਣ ਨਹੀਂ ਵੜਦੀ ਇੱਥੇ। ਰਹਿ ਗਏ ਮਾਂ ਪੁੱਤ। ਕੋਈ ਗੱਲ ਨਹੀਂ, ਇਹਨਾਂ ਤੋਂ ਵੀ ਖਹਿੜਾ ਛਡਾਉਣਾ ਹੀ ਪੈਣਾ ਵਾ। ਕੋਈ ਨਾ ਕੋਈ ਸਕੀਮ ਲਾਉਂਗੀ, ਫੇਰ ਹੀ ਖਹਿੜਾ ਸੁੱਟਣਾ ਵਾ। ਕੋਈ ਗੱਲ ਨਹੀਂ, ਮੇਰੇ ਘਰਦਿਆਂ ਨੂੰ ਪਤਾ ਲੱਗੂਗਾ ਨਾ ਮਰਜ਼ੀ ਦੇ ਖਿਲਾਫ ਵਿਆਹ ਦੇ ਨਤੀਜੇ ਕੀ ਹੁੰਦੇ ਆ।